Delhi ਦੇ ਵਿੱਚ ਸਰਕਾਰ ਬਣਾਉਣ ਨੂੰ ਲੈ ਕੇ ਸਸਪੈਂਸ ਬਣਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਨੇ Delhi ਦੇ LG Najeeb Jung ਤੇ ਇਲਜ਼ਾਮ ਲਗਾਏ ਲਗਾਏ ਨੇ ਪੱਖਪਾਤ ਦੇ। ਉਹਨਾਂ ਦੇ ਮੁਤਾਬਿਕ ਉਹਨਾਂ ਨੇ ਸਵਾਲ ਚੁੱਕਿਆ ਹੈ ਦਰਅਸਲ ਕਿ ਆਖਿਰ LG ਨੂੰ ਕੀ ਦਿਲਚਸਪੀ ਹੈ ਬੀਜੇਪੀ ਦੀ ਸਰਕਾਰ ਬਣਾਉਣ ਦੇ ਵਿੱਚ। LG Najeeb Jung ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਸੀ, ਜਿਸ ਵਿੱਚ ਆਖਿਆ ਸੀ ਕਿ ਉਹ ਸ਼ੁਕਰਗੁਜ਼ਾਰ ਹੋਣਗੇ ਜੇਕਰ ਬੀਜੇਪੀ ਨੂੰ Delhi ਵਿੱਚ ਸਰਕਾਰ ਬਣਾਉਣ ਦਾ ਮੌਕਾ ਦਿੱਤਾ ਜਾਏਗਾ। ਇਸੇ ਚਿੱਠੀ ਤੇ ਸਵਾਲ ਚੁੱਕੇ ਨੇ Arvind Kejriwal ਨੇ। ਅੱਜ ਸੁਪਰੀਮ ਕੋਰਟ ਦੇ ਵਿੱਚ ਮਾਮਲੇ ਦੀ ਸੁਣਵਾਈ ਵੀ ਹੋਈ ਸੀ, ਪਰ ਸੁਣਵਾਈ ਨੂੰ ਟਾਲ ਦਿੱਤਾ ਗਿਆ ਤੇ ਅਗਲੀ ਤਾਰੀਖ ਪਾ ਦਿੱਤੀ। ਪਰ ਕੋਰਟ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਇੱਕ ਚਿੱਠੀ ਮਿਲੀ ਹੈ ਜੋ ਕਿ LG ਵੱਲੋਂ ਲਿਖੀ ਗਈ ਹੈ ਰਾਸ਼ਟਰਪਤੀ ਨੂੰ। ਉਹਨਾਂ ਨੇ ਲਿਖਿਆ ਹੈ ਕਿ ਬੀਜੇਪੀ ਨੂੰ ਮੌਕਾ ਮਿਲਣਾ ਚਾਹੀਦਾ ਹੈ ਸਰਕਾਰ ਬਣਾਉਣ ਦਾ। ਅੱਜ ਇਹ ਸਾਰੇ ਮਸਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਉੱਭਰ ਕੇ ਸਾਹਮਣੇ ਆਈ। ਆਮ ਆਦਮੀ ਪਾਰਟੀ ਕਨਵੀਨਰ Arvind Kejriwal ਨੇ Delhi ਦੇ LG Najeeb Jung ਤੇ ਇਲਜ਼ਾਮ ਲਗਾਏ ਪੱਖਪਾਤ ਦੇ। ਉਹਨਾਂ ਨੇ ਆਖਿਆ ਕਿ ਆਖਿਰ ਨਜੀਬ ਜੰਗ ਨੂੰ ਕੀ ਦਿਲਚਸਪੀ ਹੈ Delhi ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਉਣ ਤੇ।